ਆ ਜਿਹੜੇ ਦਿਨ ਨੇ ਤੁਹਾਡੇ ਗੋਲਡਨ ਡੇਜ਼ ਨੇ, ਇੰਜੋਏ ਕਰੋ। ਇੱਥੇ ਆ ਜਿਹੜੇ ਮੁੰਡੇ ਪਰਫਾਰਮ ਕਰਕੇ, ਕੁੜੀਆਂ ਪਰਫਾਰਮ ਕਰਕੇ ਗਈਆਂ, ਉਹਨਾਂ ਦੇ ਵੀ ਇਹ ਤੋਂ ਬਾਅਦ ਇਹ ਵਿਆਹੀਆਂ ਜਾਣਗੀਆਂ, ਮੁੰਡੇ ਵਿਆਹੇ ਜਾਣਗੇ, ਇਹਨਾਂ ਦੀਆਂ ਵੀਡੀਓ ਆਇਆ ਕਰਨਗੀਆਂ ਫਿਰ, ਅੱਜ ਪਹਿਲਾ ਬਰਥਡੇ ਬੇਬੀ ਦਾ, ਹੈਨਾ? ਫਿਰ ਫੇਸਬੁੱਕ ਤੇ ਭਾਲੀ ਜਾਓਗੇ ਇੱਕ ਦੂਜੇ ਨੂੰ। ਅੱਜ ਜਦੋਂ ਇੱਥੇ ਨੇ, ਇੱਥੇ ਮਿਲ ਲਓ ਇਹਨਾਂ ਨੂੰ। ਫਿਰ ਫੇਸਬੁੱਕ ਤਾਂ ਕਾਹਦੀ ਕਲੇਸ਼ ਬੁੱਕ ਹੀ ਆ ਹੁਣ ਤਾਂ। 100 ਰੌਲੇ ਸਿਆਪਿਆਂ 'ਚ ਪੈ ਜਾਓਗੇ। ਜੋ ਸਿਆਣੇ ਕਹਿੰਦੇ ਆ, past is past, even God can't change past. ਜਿਹੜੀ ਲੰਘ ਗਈ ਕੱਲ, ਉਹਨੂੰ ਕੋਈ ਬਦਲ ਨਹੀਂ ਸਕਦਾ। ਆਉਣ ਵਾਲੀ ਦਾ ਪਤਾ ਨਹੀਂ, ਜਿਹੜੀ ਅੱਜ ਹੈ ਉਹਨੂੰ ਤਾਂ ਇੰਜੋਏ ਕਰੋ। ਅੱਜ ਨੂੰ ਇੰਜੋਏ ਕਰੋ ਜੋ ਅੱਜ ਹੋ ਰਿਹਾ ਹੈ। ਅਗਲਿਆਂ ਦੀ ਚਿੰਤਾ 'ਚ ਅੱਜ ਵਾਲਾ ਖਰਾਬ ਕਰ ਲਾਂਗੇ। ਕਰੀ ਜਾਂਦੇ ਲੋਕ, ਠੱਗੀਆਂ ਮਾਰੀ ਜਾਂਦੇ ਆ, ਬੜੇ ਘਪਲੇ ਕਰੀ ਜਾਂਦੇ ਰਹਿੰਦੇ ਆ, ਜਵਾਕਾਂ ਦਾ ਕੁਝ ਕਰ ਜੀਏ। ਸਰ, ਜਵਾਕਾਂ ਨੂੰ ਵੀ ਛੱਡ ਦਿਓ ਕੁਝ ਕਰਨ ਵਾਸਤੇ। ਔਰ ਜਵਾਕ ਇਹੋ ਜਿਹੇ ਨਿਕਲਦੇ ਆ, ਪਹਿਲੀ ਬਰਸੀ ਮਨਾਉਣ ਨੂੰ ਪੈਸੇ ਨਹੀਂ ਹੁੰਦੇ ਫਿਰ। ਮੁਹੰਮਦ ਮੀਆਂ ਬਖਸ਼ ਲਿਖਦੇ ਨੇ, ਜਿਨ੍ਹਾਂ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ, ਜਿਨ੍ਹਾਂ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ, ਪੈਰ ਪਸਾਰ ਪਿਆਂ ਵਿੱਚ ਵਿਹੜੇ, ਚੱਕੋ ਚੱਕੋ ਕਰਦੇ, ਘੰਟਾ ਨਹੀਂ ਰੱਖਦੇ, ਡੈੱਡ ਬੋਡੀ ਨੂੰ ਘੰਟਾ ਨਹੀਂ ਰੱਖਦੇ। ਉਹ ਕਹਿੰਦੇ ਮੁੱਲਾਂਪੁਰ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਕਿਹੜਾ ਚੱਕੀਏ। ਜੇ ਤੁਹਾਡੀ ਘੰਟਾ ਹੀ।